<laughs> मिली है है, ए, किलो हीरोन दो पिस्टल जोड़े बराब किए गए है एक उन्होंने दूजा पॉइंट 9mm जीरो बोर्ड का बड़ा सोफिस पिस्टल है ਇਹ ਬਹੁਤ ਵੱਡਾ ਇੱਕ ਨੈਟਵਰਕ ਚੱਲ ਰਿਹਾ ਸੀਗਾ ਕ੍ਰਾਸ ਬਾਰਡਰ ਇਹ ਸ਼ਾਹ ਨਾਮ ਦਾ ਬੰਦਾ ਇੱਕ ਨੋਟੋਰੀਅਸ ਮਗਲੋ ਦਾ ਪਾਕਿਸਤਾਨ ਦਾ ਉਹ ਚਲਾ ਰਿਹਾ ਸੀਗਾ ਦੋ ਸੈਕਟਰ ਸਾਡੇ ਬਾਰਡਰ ਦੇ ਦੇ ਚਮਾਰਚ ਸਾਹਮਣੇ ਆਏ ਨੇ ਇੱਕ ਫਿਰੋਜ਼ਪੁਰ ਸੈਕਟਰ ਇੱਕ ਥੇਨ ਕਰਨ ਸੈਕਟਰ ਸੋ ਇਹ ਸਾਰਾ ਜਿਹੜਾ ਇੰਟੈਲੀਜੈਂਸ ਲੈਬ ਆਪਰੇਸ਼ਨ ਸੀਗਾ ਤੇ ਇਹਦੇ ਵਿੱਚ ਸਭ ਤੋਂ ਪਹਿਲਾਂ ਜਗਦੀਰ ਸਿੰਘ ਉਹਦਾ ਕਸਬਾ ਬਗਰਾ ਅੰਗਰੇਜ਼ ਸਿੰਘ ਦੋਨੋਂ ਫੋਸਪੁਰ ਦੇ ਰਹਿਣ ਵਾਲੇ ਇੱਕ ਮੰਮਦੋਤ ਏਰੀਆ ਦਾ ਇੱਕ ਕਰੋ ਹਰਸਾਏ ਦਾ ਇਹ ਟਾਬਾ ਚਲਾਉਂਦੇ ਇਹਨਾਂ ਦਾ ਪਿੰਡ ਵੀ ਕਾਫੀ ਬਾਰਡਰ ਦੇ ਨੇੜੇ ਹੈ ਜੀਤ ਸਿੰਘ ਦਾ ਪਹਿਲਾਂ ਇਹ ਛੜੇਗੇ ਉਸ ਤੋਂ ਬਾਅਦ ਇਹਨਾਂ ਦੀ ਪੁੱਛਗਿੱਛ ਤੋਂ ਬਾਅਦ ਗੁਰਪ੍ਰੀਤ ਇਹ ਤਰਨਤਾਰਨ ਦਾ ਖੇਮ ਕਰਨ ਦਾ ਬਲਵਿੰਦਰ ਇਹ ਵੀ ਖੇਮ ਕਰਨ ਤਰਨਤਾਰਨ ਦਾ ਲਖਵਿੰਦਰ ਲੱਕੀ ਇਹ ਪੁੱਲਗੜੀ ਫੋਸਪੁਰ ਦਾ ਹੈ ਉਸ ਤੋਂ ਬਾਅਦ ਬਲਜਿੰਦਰ ਸਿੰਘ ਕੋਲੜੜੀ ਇਹ ਵੀ ਫਿਰੋਜ਼ਪੁਰ ਦਾ ਸੋ ਇਹ ਸਾਰਾ ਨੈਟਵਰਕ ਦੂਰ ਚਲਾ ਗਿਆ ਸਭ ਤੋਂ ਪਹਿਲਾਂ ਅੰਮ੍ਰੇਸ ਤੇ ਗੁਰਪ੍ਰੀਤ ਫੜੇ ਜਾਂਦੇ ਆ ਉਹਨਾਂ ਤੋਂ 220 ਗ੍ਰਾਮ ਹੀਰੇ ਤੇ ਇੱਕ ਕਾਲਾ ਬਲੌਕ ਪਿਸਤਲ ਮਿਲਿਆ ਸੀ ਉਸ ਤੋਂ ਬਾਅਦ ਬੜੀ ਇਹਨੂੰ ਪ੍ਰੋਫੈਸ਼ਨਲੀ ਇਨਵੈਸਟੀਗੇਟ ਕਰਦੇ ਹੋਏ ਸਾਰੇ ਲਿੰਕੀਜ ਅੱਗੇ ਤੇ ਪਿੱਛੇ ਉਹਨਾਂ ਦੀ ਇਨਵੈਸਟੀਗੇਸ਼ਨ ਹੋਈ ਉਹਦੇ ਚ ਬਾਕੀ ਜਿਹੜੇ ਦੋਸ਼ੀ ਨੇ ਚਾਰ ਉਹ ਗ੍ਰਿਫਤਾਰ ਕੀਤੇ ਗਏ ਮੋਟਰ ਸੁਪਰੈਂਡਿੰਟ ਜੋ ਉਹੀ ਪੁਰਾਣਾ ਹੈਗਾ ਕਿ ਬਾਰਡਰ ਦੇ ਨੇੜੇ ਪਿੰਡ ਹੈ ਕਨਸਾਈਨਮੈਂਟਸ ਦੀ ਪ੍ਰੀ ਡੈਸਟਿਨੇਟ ਕੋਆਰਡੀਨੇਟਸ ਲੋਕੇਸ਼ਨਸ ਤੇ ਜੇ ਆਉਂਦੀਆਂ ਫਿਰ ਪਾਕਿਸਤਾਨ ਤੋਂ ਡਰੋਨ ਦੇ ਰਾਹੀਂ ਉਸ ਕਿਤੇ ਆਉਂਦੇ ਇੰਡੀਆ ਚ ਔਰ ਜੇ ਆਪਾਂ ਦੇਖੀਏ ਇਹ ਸਭ ਤੋਂ ਮੇਨ ਗੱਲ ਇਹਦੇ ਤੇ ਆਈ ਹੈ ਕਿ ਲਾਲਚ ਪੈਸੇ ਦਾ ਕੋਈ ਢਾਬੇ ਵਾਲਿਆਂ ਨੇ ਇਸ ਵਕਤ ਬੰਨਾ ਲਾਲਚ ਨਾਲ ਕੰਮ ਕੀਤਾ ਹਾਲਾਂਕਿ ਉਮਰ ਆਪਾਂ ਸੋਚਦੇ ਹਾਂ ਨੇ ਹਮੇਸ਼ਾ ਯੰਗਸਟਰ ਹੀ ਹੁੰਦੇ ਨੇ ਇਹਦੇ ਵਿੱਚ 35 ਸਾਲ ਦੀ ਉਮਰ ਦੇ ਜਗੀਰ ਸਿੰਘ ਦੀ ਉਹ ਭਰਾ ਅੰਗਰੇਜ਼ ਸਿੰਘ ਜੀ 20 ਸਾਲ ਦਾ ਹੈਗਾ ਬਾਕੀ ਗੁਰਪ੍ਰੀਤ 30 ਸਾਲ ਦਾ ਤਲਵਿੰਦਰ 35 ਸਾਲ ਦਾ 24 ਸਾਲ ਦਾ ਲक्की ਹੈ 42 ਸਾਲ ਦਾ ਬਲਜਿੰਦਰ ਹੈ ਸੋ ਆਪਾਂ ਜੇ ਪੈਟਰਨ ਇਹਦਾ ਸਾਰਾ ਦੇਖੀਏ ਕਿ ਕਿਸ ਤਰ੍ਹਾਂ ਇੱਕ ਬਾਰਡਰ ਕੰਟੀਗਿਊਸ ਬਾਰਡਰ ਸਾਡਾ ਚੱਲ ਰਿਹਾ ਹੈ ਓਸ ਪਰ ਸਾਈਡ ਕੰਟੀਗਿਊਸ ਊਦ ਕਰਨਤਾਰਨ ਸਾਹਿਬ ਸੋ ਜਿੱਥੇ ਦਾ ਲੱਗਦਾ ਹੈ ਡਰੋਨ ਰਾਹੀਂ ਜਿੱਥੇ ਉਹਨਾਂ ਨੂੰ ਕੋਆਰਡੀਨੇਟਸ ਮਿਲ ਜਾਂਦੇ ਨੇ ਲੋਕ ਕਰਦੇ ਨੇ ਉਹ ਸੋਸ਼ਲ ਮੀਡੀਆ ਐਪਸ ਦੇ ਥਰੂ ਜਿਹੜੇ ਪੋਟੈਂਸ਼ੀਅਲ ਬੰਦੇ ਨੇ ਜਿਹੜੇ ਉਹਨਾਂ ਨੂੰ ਲੱਗਦਾ ਕਿ ਲਾਲਚੀ ਨੇ ਜਾਂ ਹੋ ਗਿਆ ਰਿਸਕ ਲੈਣ ਨੂੰ ਤਿਆਰ ਹੈ ਉਹਨਾਂ ਨੂੰ ਪਿਕਅਪ ਕਰਦੇ ਆ ਉਸ ਤੋਂ ਬਾਅਦ ਉਹਨਾਂ ਨੂੰ ਇਸ ਲੈ ਕੇ ਆਉਂਦੇ ਆ ਤੇ ਉਹ ਅੱਗੇ ਅਨਸਾਈਨਮੈਂਟ ਚੁੱਕ ਕੇ ਕਰਦੇ ਉਹਨਾਂ ਦੀ ਡਾਇਰੈਕਸ਼ਨਸ ਤੇ ਅੱਬੇ ਇੰਡੀਆ ਦੇ ਵਿੱਚ ਇਹ ਪਛਾਈਆਂ ਜਾਂਦੀਆਂ ਤੋਂ ਮੈਂ ਵਿੱਚ ਆਪਣੀ ਸਾਰੀ ਟੀਮ ਜਿਹਦੇ ਸੁਪਰੀਵੀਜ਼ਨ ਡੀਸੀਪੀ ਸਾਹਿਬ ਰਵਿੰਦਰਪਾਲ ਜੀ ਕਰ ਰਹੇ ਨੇ ਰਮੇਂਦਰ ਸਾਡੇ ACP ਇਨਵੈਸਟੀਗੇਸ਼ਨ ਦੇ ACP ਰਿਸ਼ਭ ਭੋਲਾ ਜੀ ਔਰ ਇਨਸਪੈਕਟਰ ਮੋਹਨਦੀਪ ਜੀ ਔਰ ਉਹਨਾਂ ਦੀ ਟੀਮ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਔਰ ਬਹੁਤ ਹੀ ਪ੍ਰੋਫੈਸ਼ਨਲ ਔਰ ਡੀਪ ਇਨਵੈਸਟੀਗੇਸ਼ਨ ਮੈਂ ਉਹਨੂੰ ਕਹੂੰਗਾ ਉਹ ਸਾਰਾ ਇਹ ਡਿਸਮੈਂਟਲ ਹੋਇਆ ਟੋਟਲ ਦਾ ਟੋਟੋ ਜਿਹੜਾ ਨੈਟਵਰਕ ਹੈ ਕਿਉਂਕਿ ਇਹਦੇ ਚੇਨ ਵੀ ਇਕੱਲੀ ਨਾਰਕੋਈ ਆ ਰਹੀ ਹੈ ਜਿੱਥੇ ਦਾਲ ਆਧਾਰਮ ਜੀ ਭੇਜੇ ਜਾ ਰਹੇ ਨੇ ਔਰ ਇਹੀ ਨੈਟਵਰਕਸ ਨੇ ਜਿਹੜੇ ਪਾਕਿਸਤਾਨ ਬੇਸ ਉਹਨਾਂ ਦੇ ਇੰਟੈਲੀਜੈਂਸ ਦੇ ਆਪਰੇਸ਼ਨਸ ਨੇ ਉਹਨਾਂ ਨੂੰ ਹੋਰ ਵੀ ਮਾਰੂ ਹਥਿਆਰ ਐਕਸਪਲੋਸਿਵ ਤੇ ਜੋ ਜਾਂਦੇ ਨੇ ਇਹ ਸਾਰਾ ਨੈਟਵਰਕ ਟੁੱਟਣਾ ਮੈਂ ਸਮਝਦਾ ਵੀ ਇੱਕ ਵਾਰੀ ਇਹ ਸਾਰੇ ਜੋ ਕੰਟੀਨਿਊਸ ਬਾਰਡਰ ਹੈ ਜੇਮਕਰਨ ਤੋਂ ਕਰਨ ਕਰਨ ਇਹਦੇ ਤੋਂ ਉੱਧਲੇ ਫੋਜ਼ਪੁਰ ਦਾ ਇਹ ਸਾਰਾ ਇੱਕ ਵਾਰੀ ਨੂੰ ਠੱਲ ਪੈ ਗਈ ਸਪੈਸ਼ਲੀ ਇਸ ਮੋਡੂਲ ਦੇ ਫੜ ਜਾਣ ਤਾਂ ਉਹਨਾਂ ਦੇ ਚ ਫਿਰ ਉੱਥੇ ਦਾ ਇੱਕ ਮਤਲਬ ਦਿਖਾਉਣ ਨੂੰ ਹੋ ਜਾਂਦਾ ਸੋਸ਼ਲੀ ਕਿ ਬੰਦਾ ਵੀ ਆਟਾ ਪਾਜੀ ਆ ਰਿਹਾ ਦੂਜਾ ਉੱਥੇ ਆ ਬੇਜੋ ਤੇ ਉਹ ਵੀ ਨਾਲ ਕੰਮ ਕਰ ਰਿਹਾ ਕਜ਼ਨ ਉਹ ਦੋਨਾਂ ਦੀ ਮਿਲ ਟੋਕ ਤੋਂ ਤੇ ਬਾਅਦ ਇਹਨਾਂ ਦੀ ਕੰਟੈਕਟਸ ਹੋਏ ਤੇ ਉਹਨਾਂ ਨੇ ਇੱਕ ਕੰਮ ਸ਼ੁਰੂ ਕਰ ਦਿੱਤਾ 6 ਬੰਦੇ ਅਰੈਸਟ ਹੈ ਜੀ ਔਰ ਪਰਨਾ ਰਿਕਵਰੀ ਦਾ ਸੀ ਵੀ ਜੀ ਜੇਕਰ ਕਿ ਤੁਹਾਡੀ ਭਾਈ ਮਾਤਾ ਚਾਹ ਰਹੇ ਕਿ ਸਾਡਾ ਅਫਸਰ ਕੋਲ ਤਰਫ ਕਰ ਜੇ ਲੱਗਦਾ ਸਰ ਐਸਾ ਕਰਕੇ ਹੀ ਇਹ ਆਪਿਆਰ ਪਾਕਿਸਤਾਨ ਤੋਂ ਗਿਆ ਜਾਂ ਗੈਰ ਹਲਾਲ ਦੇ ਨਾਮ ਸੀ ਏ ਕੋ ਬੜੀ ਸਿੰਪਲ ਗੱਲ ਹੈ ਇੱਕ ਮੇਸ਼ਰੰਦੀਆ ਸਾਥ ਸਾਡੇ ਗਵਰਨਮੈਂਟ ਦੇ ਮੁਲਕ ਦੀ ਕਿ ਡਿਸਟਰਬ ਕਰੇ ਪੀਸ ਇਹ ਦੂਜੇ ਪਾਸੇ ਸਾਡੇ ਲੋਕਾਂ ਦੀ ਵੀ ਮੈਂ ਸਮਝਦਾ ਇਹ ਉਹਨਾਂ ਨੂੰ ਵੀ ਸੇਵ ਦੇਣ ਦੀ ਲੋੜ ਹੈ ਸਾਨੂੰ ਆਪਣੇ ਨੌਜਵਾਨਾਂ ਨੂੰ ਇਸ ਬਹਿਕਾਵੇ ਚ ਆ ਕੇ ਆਪਣੀਆਂ ਜ਼ਿੰਦਗੀਆਂ ਖਰਾਬ ਕਰਦੇ ਛੋਟੇ ਲਾਲਚ ਵਾਸਤੇ ਐਲਟੀਮੇਟਲੀ ਜੇਹਾਂ ਚ ਇਹ ਹੀ ਪਕੇ ਜਾਂਦੇ ਸੱਚਾ ਸਪੈਸੇ ਦੀ ਗੱਲ ਉਸ ਪੈਸੇ ਦੀ ਪੈਸੇ ਦੀ ਐਸੀ ਤਾਂ ਤੁਹਾਨੂੰ ਪਤਾ ਹੀ ਹੈ ਜੀ ਸਾਰੇ ਹਵਾਲਾ ਰਾਹੀਂ ਡਿਫਰੈਂਟ ਡਿਫਰੈਂਟ ਰੇਟਸ ਰੇਟਸ ਫਿਕਸ ਹੋ ਜਾਂਦੇ ਨੇ ਜਿਹੜੀ ਅਵੇਲੇਬਿਲਟੀ ਹੁੰਦੀ ਹੈ ਜਾਂ ਡਿਮਾਂਡ ਜਿਹੜਾ ਕਰ ਰਿਹਾ ਉਹਦੇ ਮੁਤਾਬਕ ਇਹਨਾਂ ਦੀ ਇਹ ਸੇਲ ਕਰਦੇ ਆ ਏਰੋਨ ਦੀ ਤੁਹਾਨੂੰ ਪਤਾ ਹੀ ਹੈ ਕਿ ਚੱਲਦਾ ਅਕ੍ਰੋਸ ਦ ਕੰਟਰੀ ਅਕ੍ਰੋਸ ਦੀ ਵਰਲਡ ਹੀ ਚੱਲ ਰਿਹਾ ਹੈ ਇਹ ਸਾਰਾ ਡਰਾਮਾ ਆਮ ਦਾ ਇਹ ਹੁੰਦਾ ਕਿ ਜਿਹੜੇ ਵੀ ਐਂਟੀ ਸੋਸ਼ਲ ਐਲੀਮੈਂਟਸ ਨੇ ਗੈਂਗਸਟਰ ਨੇ ਇਵਨ ਟੈਰਰਿਸਟ ਮਦੀ ਜਿਹੜੇ ਫੜੇ ਗਏ ਆ ਸਾਰੇ ਨੂੰ ਲੱਗਦਾ ਕਿ ਸੂਫਿਸਟੀਕੇਟਡ ਵੈਪਨ ਹੋ ਗਏ ਇਸ ਤਰ੍ਹਾਂ ਇਹ ਆ ਕਿ ਕੈਸੇ ਬਿਲਾ ਕੰਮ ਕਰਨੇ ਕਿੰਨੇ ਪੈਸੇ ਮਿਲਣਗੇ ਇਸ ਦਾ ਮਤਲਬ ਹੋ ਜਾਏਗਾ। ਅਸੀਂ ਉਹ ਅਸੀਂ ਡਿਟੇਲ 'ਚ ਅਜੇ ਨਹੀਂ ਇਹ ਨਹੀਂ ਗੱਲ ਕਿੰਨੇ ਮਿਲਦੇ ਅਸੀਂ ਤਾਂ ਫੰਡ ਫਰਾਏ ਰਿਹਾ ਕਿ ਰਹੇ ਹਾਂ ਉਹ ਸਾਰੀ ਹੁਣ ਡਿਟੇਲ 'ਚ ਇਨਵੈਸਟੀਗੇਸ਼ਨ ਹੋਏਗੀ। ਯਾਰ ਅੱਗੇ ਹੈਂਡਓਵਰ ਹੋਣਾ ਸੀ ਸ਼ਾਹ ਦੇ ਕਹਿਣ ਤੋਂ ਉਹ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਪਰ ਜੇ ਉਹਦੇ 'ਚ ਕੋ ਸਕਸੈਸ ਨਹੀਂ ਮਿਲਦਾ ਤਾਂ ਕੱਟ ਆਊਟ ਹੋ ਜਾਂਦਾ। ਜਦੋਂ ਬੰਦਾ ਫੜਿਆ ਜਾਂਦਾ ਨੇਚਰਲੀ ਮੁੜ ਕੇ ਫਿਰ ਪਤਾ ਤਾਂ ਲੱਗ ਹੀ ਜਾਂਦਾ ਅੱਜਕੱਲ एवरीवन ਇਜ਼ ਹੇਅਰ ਸਾਬੀ ਲੋਕ ਜਿਹੜਾ ਹਾਂ ਜੀ ਸ਼ਾਹ ਜਿਹੜਾ ਕੌਣ ਹੈ ਇਹ ਕਾਫੀ ਪਹਿਲਾਂ ਵੀ ਕੇਸਾਂ ਚ ਆਇਆ ਸਾਡੇ ਨਾਮਜ਼ਦ ਹੋਇਆ ਕਿ ਸ਼ਾਹ ਨਾਮ है ਕਾਫੀ ਨਟੋਰੀਅਸ ਮਗਲੋ ਪਰ ਜੋ ਤਾਂ ਦੱਸਿਆ ਹੋਇਆ ਹੈ ਇਹ ਕੀ ਕਰਾ ਰਹੇ ਪਾਕਿਸਤਾਨ ਨੇ ਸੁਬੂਨਾ ਪਰੇ ਪਾਕਿਸਤਾਨ ਕੋਲ ਰਿਕਾਰਡ ਤਾਂ ਸਾਡੇ ਕੋਲ ਹੈਗਾ ਹੀ ਹੈ ਜੀ ਉਹ ਤਾਂ ਮਤਲਬ ਅਸੀਂ ਸ਼ੇਅਰ ਕਰਦੇ ਰਹਿੰਦੇ ਹਾਂ ਸੈਂਟਰਲ ਏਜੰਸੀਸ ਉਹ ਹਰ ਚੀਜ਼ ਰਿਕਾਰਡ ਤਾਂ ਹੋਈ ਰਹੀ ਹੈ ਸਰ ਕੁਝ ਹੋਰ ਹੋ ਵੀ ਹੋ ਸਕਦਾ ਹੈ ਅਜੇ ਤੱਕ ਮੇਰੇ ਕੋਲ ਕੋਈ ਗੱਲ ਆਈ ਹੈ ਫਾਈਨਲਾਈਜ਼ ਹੀ ਹੋਈ ਹੈ ਸਾਰੀ ਤਾਂ ਹੀ ਅਸੀਂ ਟਾਈਮ ਵੀ ਲੱਗ ਗਿਆ ਇਹਨੂੰ ਕਿਉਂਕਿ 21 ਤਰੀਕ ਨੂੰ ਪਹਿਲੀ ਰੈਸਟ ਹੋਈ ਸੀਗੀ ਉਸ ਤੋਂ ਬਾਅਦ ਬੜੀ ਇਹਨੂੰ ਡੀਪਲੀ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਕਿ ਸਾਰਾ ਇਹ ਫਾਈਨਲਾਈਜ਼ ਹੋਈ ਹੈ ਰਿਕਵਰੀ ਜੋ ਅਸਲ ਵਿੱਚ ਹਾਜ਼ਰ ਸੀਗੀ ਇਹ ਕੀ ਜੀ ਸਾਰੇ ਬਾਰੇ ਹੈ ਨਹੀਂ ਸਪੀਸ ਹੈ ਉਸ ਨੂੰ ਜੀ ਹਾਂਜੀ ਇੱਕ ਬੰਦੇ ਦੇ ਖਿਲਾਫ ਹੈਗਾ ਜੀ ਆਪਣੇ ਜਿਹੜਾ ਲਖਵਿੰਦਰ ਲੱਕੀ ਹੈ ਇਨ ਸਬੱਟ ਪੀ ਇਹ ਸਦਰ ਫਰੋਜ਼ਪੁਰ ਦਾ ਅਟੈਂਪਟ ਟੂ ਮਰਡਰ ਦਾ ਬਾਕੀਆਂ ਦੇ ਖਿਲਾਫ ਨਹੀਂ ਬਾਕੀ ਸਾਰੇ ਨਵੇਂ ਤਾਂ ਹੀ ਇੰਚ ਨਹੀਂ ਆਏ ਕਿੰਨੀ ਆ ਕਿ ਅਸਾਈਨਮੈਂਟਸ ਸਬਮਿਟ ਕਰ ਦਿੱਤੀਆਂ ਹੁੰਦੀਆਂ ਮਤਲਬ ਇਹ ਚਾਰ ਤੋਂ 10 ਹੀ ਰਏ ਆ ਔਰ ਤੁਸੀਂ ਇੱਕ ਵਾਰ ਦੇਖੋ ਨਾ ਜੀ ਕਿੰਨ ਕਰਤੇ ਫਰੋਜ਼ਪੁਰ ਬਾਰਡਰ ਦਾ ਫਰਕ ਤਾਂ ਚਲੋ ਜੀਓਗ੍ਰਾਫੀਕਲ ਹੈ ਹੈ ਉਹਦਾ ਕੰਟਿਗੂਅਸ ਪਰ ਕਾਮਨ ਫੈਕਟਰ ਜਿੱਦਾਂ ਆਪਾਂ ਹਰੇਕ ਕੇਸ ਦੇ ਦੇਖਦੇ ਆ ਕਿ ਕਿੱਦਾਂ ਇਹਨਾਂ ਨੂੰ ਬਾਈਂਡ ਕਰ ਰਿਹਾ ਔਰ ਕਿਦਾਂ ਯੂਜ਼ ਕਰ ਰਹੇ ਹੈ ਇਹਦਾ ਇਹਨੇ ਕੰਟੈਕਟਸ ਬਣ ਰਹੇ ਇੰਡੀਆ ਚ ਆਪਸ ਜਾਣਦੇ ਜੀ ਹੁੰਦੇ ਫਿਰ ਇਕਦਮ ਇੱਥੇ ਨੈਟਵਰਕ ਚਲਾਉਣ ਲੱਗ ਜਾਂਦੇ ਹੈ ਇਸੇ ਅਰੀਏ ਚੀਜ਼ ਆਪਣੇ ਕੋਲ ਡਿਲੀਵਰੀ ਹੋਣੀ ਸੀ ਜੇ ਉਹ ਤੁਮ ਤਸਰ ਕੋੜਾ ਕਟਆਊਟ ਲੱਗੇ ਹੁੰਦੇ ਨੇ ਉੱਚੇ ਕੋਸ਼ਿਸ਼ ਕਰ ਰਹੇ ਆ ਲਗਾਤਾਰ ਕਾਰਵਾਈਆਂ ਹੋਈਆਂ ਫਿਰ ਵੀ ਪਾਕਿਸਤਾਨ ਦਾ ਲਿੰਕ ਤੁਨੀ ਬੁਝ ਗਿਆ ਬੜਾ ਕਲੀਅਰ ਆਪਾਂ ਤਾਂ ਸ਼ਾ ਨਾਮ ਦਾ ਸਮਗਲਰ ਤੁਮ ਦੱਸ ਰਹੇ ਬਿਲਕੁਲ ਕਲੀਅਰ ਕੱਟੇ ਦੇ ਕੇਸ ਦੇ ਵਿੱਚ ਨਾਮਜ਼ਦ ਵੀ ਕੀਤਾ ਸੀ